ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਸਾਡਾ ਸਰੀਰ ਹੈ ਨਾ, ਇਹਦੇ ਅੰਦਰ ਬਹੁਤ ਵੱਡਾ ਸਿਸਟਮ ਕਰਤਾ ਪੁਰਖ ਵਾਹਿਗੁਰੂ ਨੇ ਫਿੱਟ ਕੀਤਾ ਹੈ। ਉਹ ਸਿਸਟਮ ਦੇ ਮੁਤਾਬਕ ਅਸੀਂ ਰੋਟੀ ਖਾਈ ਜਾ ਰਹੇ ਹਾਂ, ਖੂਨ ਬਣੀ ਜਾ ਰਿਹਾ ਹੈ ਜਿਹੜਾ ਸਾਡੇ ਸਰੀਰ ਨੂੰ ਚਾਹੀਦਾ ਹੈ, ਥੁੱਕ ਬਣ ਰਿਹਾ ਹੈ। ਅਗਰ ਥੁੱਕ ਨਾ ਬਣੇ, ਜ਼ੁਬਾਨ ਬੋਲ ਨਹੀਂ ਪਾਏਗੀ। ਜ਼ੁਬਾਨ ਜਦੋਂ ਗਲਾ ਸੁੱਕਦਾ ਹੈ, ਤਾਲੂ ਨਾਲ ਲੱਗਦੀ ਹੈ ਨਾ, ਤੇ ਬੋਲਣਾ ਔਖਾ ਹੋ ਜਾਂਦਾ ਹੈ। ਸਾਡੀਆਂ ਅੱਖਾਂ, ਡੇਲਾ ਸਾਡਾ ਘੁੰਮਦਾ ਹੈ ਤੇ ਅੱਖਾਂ ਦੇ ਅੰਦਰ ਵੀ ਪਾਣੀ ਹੈ। ਉਹ ਕਿੱਥੋਂ ਬਣ ਰਿਹਾ ਸਾਰਾ ਕੁਝ? ਰੋਟੀ ਵਿੱਚੋਂ, ਭੋਜਨ ਵਿੱਚੋਂ ਬਣ ਰਿਹਾ। ਤੁਸੀਂ ਚੌਲ ਖਾਂਦੇ ਹੋ, ਮੱਕੀ ਖਾਂਦੇ ਹੋ, ਬਾਜਰਾ ਖਾਂਦੇ ਹੋ, ਪੀਜ਼ਾ ਖਾਂਦੇ ਹੋ, ਬਰਗਰ ਖਾਂਦੇ ਹੋ, ਵੈਜ ਖਾਂਦੇ ਹੋ, ਨਾਨ ਵੈਜ ਖਾਂਦੇ ਹੋ, ਜਿਹੜੀਆਂ ਜਿਹੜੀਆਂ ਚੀਜ਼ਾਂ ਸਾਡੇ ਸਰੀਰ ਨੂੰ ਲੋੜੀਂਦੀਆਂ ਨੇ, ਜਿਹੜੇ ਤੱਤ ਲੋੜੀਂਦੇ ਨੇ, ਸਾਡੀਆਂ ਹੱਡੀਆਂ ਦੇ ਅੰਦਰ ਕੀ ਚਾਹੀਦਾ ਹੈ, ਅੱਖ ਵਿੱਚ ਕੀ ਚਾਹੀਦਾ ਹੈ, ਮੂੰਹ ਵਿੱਚ ਕੀ ਚਾਹੀਦਾ ਹੈ, ਜਾਂ ਜਿੱਥੇ ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ, ਉਹ ਬਣ ਜਾਂਦਾ ਹੈ, ਉਹ ਕੱਢ ਲਿਆ ਜਾਂਦਾ ਹੈ, ਕੋਲ ਰੱਖ ਲਿਆ ਜਾਂਦਾ ਹੈ, ਬਾਕੀ ਵੇਸਟ ਦੇ ਰੂਪ ਵਿੱਚ ਰਿਲੀਜ਼ ਹੋ ਜਾਂਦਾ ਹੈ। ਬਾਕੀ ਰੋਜ਼-ਰੋਜ਼ ਤੁਸੀਂ ਰਿਲੀਜ਼ ਕਰਦੇ ਹੋ, ਦਿਨ ਦੇ ਅੰਦਰ ਇੱਕ ਵਕਤ ਜਾਂ ਦੋ ਵਕਤ। ਜੋ ਪਾਣੀ ਪੀਂਦੇ ਹੋ, ਪਿਸ਼ਾਬ ਦੇ ਰਾਹੀਂ ਬਾਹਰ ਆ ਜਾਂਦਾ ਹੈ। ਮੰਨ ਲਓ ਵੀ ਕੋਈ ਬੰਦਾ ਪਾਣੀ ਪੀ ਜਾ ਰਿਹਾ, ਉਹਨੂੰ ਪਿਸ਼ਾਬ ਦਾ ਬੰਨ ਪੈ ਗਿਆ, ਬਾਹਰ ਨਹੀਂ ਆ ਰਿਹਾ, ਰਿਲੀਜ਼ ਨਹੀਂ ਹੋ ਰਿਹਾ, ਤਾਂ ਕੀ ਹੋਏਗਾ? ਉਹ ਪਿਸ਼ਾਬ ਦਾ ਬੰਨ ਪੈਣਾ ਤੁਹਾਨੂੰ ਮੌਤ ਦੇ ਦਰਵਾਜ਼ੇ ਤੱਕ ਖੜਾ ਕਰ ਸਕਦਾ ਹੈ, ਮੌਤ ਦੀਆਂ ਦਹਿਲੀਜ਼ਾਂ ਦੇ ਉੱਤੇ ਖੜਾ ਕਰ ਸਕਦਾ ਹੈ। ਅਗਰ ਤੁਸੀਂ ਰੋਟੀ ਖਾਈ ਜਾ ਰਹੇ ਹੋ, ਤੁਹਾਡੇ ਅੰਦਰ ਅਫਾਰਾ ਹੋ ਗਿਆ ਹੈ, ਤੁਹਾਡਾ ਵੇਸਟ ਜਿਹੜਾ ਉਹ ਰਿਲੀਜ਼ ਨਹੀਂ ਹੋ ਰਿਹਾ, ਜਿਹੜੀ ਗੰਦਗੀ ਇਹ ਸਾਫ਼ ਨਹੀਂ ਹੋ ਰਹੀ, ਪੇਟ ਸਾਫ਼ ਨਹੀਂ ਹੋ ਰਿਹਾ, ਤੇ ਇਹਦਾ ਅਰਥ ਜਾਣਦੇ ਹੋ? ਇਹਦਾ ਦੂਜਾ ਨਾਂ ਹੈ ਮੌਤ। ਮੌਤ ਤੱਕ ਆ ਸਕਦੀ ਹੈ। ਤੋ ਖੈਰ, ਗੱਲ ਮੈਂ ਇਹ ਕਰਨੀ ਚਾਹੁੰਦਾ ਵੀ ਸਾਡੇ ਮਨ ਵਿੱਚ ਦਿਨ ਰਾਤ ਕੂੜਾ ਕਰਕਟ ਅਸੀਂ ਭਰ ਰਹੇ ਹਾਂ ਜਾਂ ਸਾਡੇ ਸੱਜਣ ਮਿੱਤਰ, ਭੈਣ ਭਰਾ, ਦੂਜੇ ਤੀਜੇ ਭਰ ਰਹੇ ਨੇ। ਮੈਂ ਤੇ ਇੱਕ ਗੱਲੋਂ ਹੋਰ ਬੜਾ ਹੈਰਾਨ ਹੁੰਨਾ, ਕੋਈ ਆਪਣੇ ਘਰ ਦੀ ਗੰਦਗੀ ਸਾਫ਼ ਕਰਕੇ, ਕੋਈ ਸਵਾਣੀ ਗੰਦਗੀ ਸਾਫ਼ ਕਰਕੇ, ਘੱਟਾ ਮਿੱਟੀ ਸਾਫ਼ ਕਰਕੇ ਤੇ ਗਵਾਂਢੀ ਦੇ ਦਰਵਾਜ਼ੇ ਦੇ ਅੱਗੇ ਢੇਰ ਲਾਵੇ ਤੇ ਗਵਾਂਢਣਾਂ ਗਵਾਂਢਣਾਂ ਲੜ ਪੈਂਦੀਆਂ ਨੇ। ਉਹ ਕਹਿੰਦੀਆਂ, ਤੇਰੇ ਘਰ ਦੀ ਗੰਦਗੀ ਮੇਰੇ ਦਰਵਾਜ਼ੇ ਦੇ ਸਾਹਮਣੇ ਕਿਉਂ ਆਈ? ਲੜਦੇ ਹੋ ਨਾ ਵੀ ਤੇਰੇ ਘਰ ਦਾ ਕੂੜਾ ਮੇਰੇ ਦਰਵਾਜ਼ੇ ਦੇ ਸਾਹਮਣੇ ਕਿਉਂ? ਪਰ ਇੱਧਰ ਕੀ, ਕੋਈ ਚੁਗਲੀ ਕਰਦਾ ਹੈ ਤਾਂ ਹਜ਼ਮ ਕਰਦੇ ਹੋ, ਨਿੰਦਾ ਕਰਦਾ ਹੈ ਤਾਂ ਹਜ਼ਮ ਕਰਦੇ ਹੋ, ਈਰਖਾ ਕਰਦਾ ਹੈ ਤਾਂ ਹਜ਼ਮ ਕਰਦੇ ਹੋ, ਕਾਮੁਕ ਚੁਟਕਲੇ ਕੋਈ ਤੁਹਾਡੇ ਅੰਦਰ ਸੁੱਟਦਾ ਹੈ ਤਾਂ ਹਜ਼ਮ ਕਰਦੇ ਹੋ, ਸਭ ਕੁਝ ਹਜ਼ਮ ਕਰੀ ਜਾ ਰਹੇ ਹੋ। ਤੇ ਹੁਣ ਅੰਦਰ ਕੀ ਬਣਿਆ ਪਿਆ ਹੈ? ਅੰਦਰ ਮਨ ਮੁਰਦਾ ਹੋ ਗਿਆ। ਪਹਿਲੀ ਗੱਲ ਫੇਰ ਦੁਹਰਾ ਰਿਹਾ, ਭੋਜਨ ਖਾਓ ਨਿਕਲੇ ਨਾ, ਪਾਣੀ ਪੀਓ ਨਿਕਲੇ ਨਾ, ਤੇ ਮੌਤ ਆ ਜਾਂਦੀ ਹੈ। ਹੁਣ ਮਨ ਵਿੱਚੋਂ ਕੱਢ ਤੇ ਅਸੀਂ ਕੁਛ ਰਹੇ ਨਹੀਂ, ਨਾ ਤੇ ਗੰਦਗੀ ਸਾਫ਼ ਕਰ ਰਹੇ ਹਾਂ, ਨਾ ਚੁਗਲੀ ਕੱਢ ਰਹੇ ਹਾਂ, ਨਾ ਨਿੰਦਾ ਕੱਢ ਰਹੇ ਹਾਂ, ਨਾ ਠੱਗੀ ਕੱਢ ਰਹੇ ਹਾਂ, ਨਾ ਬੇਈਮਾਨੀ ਕੱਢ ਰਹੇ ਹਾਂ, ਨਾ ਧੋਖਾਧੜੀ ਕੱਢ ਰਹੇ ਹਾਂ, ਨਾ ਬੁਰੇ ਵਿਚਾਰ ਕੱਢ ਰਹੇ ਹਾਂ। ਕੱਢ ਰਹੇ ਹੋ? ਕੱਢ ਤੇ ਕੁਛ ਰਹੇ ਨਹੀਂ, ਪਰ ਉਲਟਾ ਸੁੱਟੀ ਜਾ ਰਹੇ ਹਾਂ ਅੰਦਰ।
ਇਹ ਉਧਰੋਂ ਪਿਸ਼ਾਬ ਦਾ ਬੰਨ੍ਹ ਪਿਆ ਹੈ, ਉਧਰੋਂ ਹੋਰ ਪਾਣੀ ਪੀ ਜਾਓ। ਇਹ ਹਾਲ ਅਸੀਂ ਕੀਤਾ ਆਪਣੇ ਮਨ ਦਾ। ਮਨ ਮੁਰਦਾ ਹੋ ਗਿਆ ਹੈ, ਮਨ ਮੁਰਝਾ ਗਿਆ ਹੈ, ਮਨ ਕੁਮਲਾ ਗਿਆ ਹੈ, ਮਨ ਬੁਝ ਗਿਆ ਹੈ। ਉਹਦਾ ਰੂਪ ਜਿਹੜਾ ਬਾਹਰ ਦਿਸ ਰਿਹਾ ਹੈ, ਉਹ ਇਹ ਦਿਸ ਰਿਹਾ ਵੀ ਤੁਹਾਡੇ ਚਿਹਰੇ ਕੁਮਲਾਏ ਨਜ਼ਰ ਪੈਂਦੇ ਨੇ, ਤੁਹਾਡੇ ਚਿਹਰੇ ਉਤਰੇ ਨਜ਼ਰ ਪੈਂਦੇ ਨੇ, ਤੁਸੀਂ ਅੰਦਰੋਂ ਮੁਰਝਾਏ ਨਜ਼ਰ ਪੈਂਦੇ ਹੋ। ਮੁਰਦਿਆਂ ਵਾਂਗ, ਸਾਡੀਆਂ ਲਾਸ਼ਾਂ, ਜਿਉਂਦੀਆਂ ਲਾਸ਼ਾਂ ਵਾਂਗ ਅਸੀਂ ਤੁਰੇ ਫਿਰਦੇ ਹਾਂ। ਕਿਸੇ ਦਾ ਚੰਗਾ ਕਾਰੋਬਾਰ ਦਿਸਦਾ ਹੈ ਤਾਂ ਤੁਹਾਡੇ ਅੰਦਰ ਮੁਰਝਾਹਟ ਬਣ ਜਾਂਦੀ, ਕਿਸੇ ਦੇ ਬੱਚੇ ਚੰਗੇ ਨੇ ਤਾਂ ਮੁਰਝਾਹਟ ਬਣ ਜਾਂਦੀ। ਤੁਸੀਂ ਅੰਦਰੋਂ ਮੁਰਦਾ ਹੋਏ ਪਏ ਹੋ। ਤੁਸੀਂ ਦਾ ਮੀਨ ਗੁੱਸਾ ਨਾ ਕਰਿਓ, ਸਾਰੇ ਹੀ ਆਪਾਂ ਇਸੇ ਘੇਰੇ ਦੇ ਅੰਦਰ ਹੀ ਹਾਂ। ਖੈਰ, ਜੋ ਮੈਂ ਗੱਲ ਕਰ ਰਿਹਾ ਸਾਂ, ਸਵੇਰ ਤੋਂ ਸ਼ਾਮ ਤੱਕ ਅਸੀਂ ਆਪਣੇ ਅੰਦਰ ਬਹੁਤ ਕੁਝ ਜਜ਼ਬ ਕਰੀ ਜਾਂਦੇ ਹਾਂ, ਹਜ਼ਮ ਕਰੀ ਜਾਂਦੇ ਹਾਂ, ਪ੍ਰਵਾਨ ਕਰੀ ਜਾਂਦੇ ਹਾਂ, ਪਰ ਕੱਢਣ ਵਾਲਾ ਦਰਵਾਜ਼ਾ ਹੀ ਬੰਦ ਹੈ, ਕੱਢਣ ਵਾਲਾ ਰਾਹ ਹੀ ਬੰਦ ਹੈ, ਕੱਢ ਰਹੇ ਨਹੀਂ। ਇਲਾਜ ਇਹਦਾ ਕਰਦੇ ਨਹੀਂ, ਬਾਹਰ ਕੱਢਣਾ ਅਸੀਂ ਕੱਢਦੇ ਨਹੀਂ, ਅੰਦਰ ਉਹਨੂੰ ਕੂੜੇ ਦਾ ਢੇਰ ਬਣਾ ਲਿਆ। ਤੇ ਕੂੜੇ ਦੇ ਢੇਰ ਤੋਂ ਕੀ ਹੋਏਗਾ? ਜਿਸ ਪਿੰਡ ਵਿੱਚ, ਜਿਸ ਗਲੀ ਵਿੱਚ, ਜਿਸ ਵਿਹੜੇ ਵਿੱਚ ਕੂੜੇ ਦਾ ਬਹੁਤ ਵੱਡਾ ਢੇਰ ਲੱਗਾ ਹੋਵੇ, ਰੋਜ਼ ਕੂੜਾ ਕਰਕਟ ਉੱਥੇ ਸੁੱਟੀ ਜਾ ਰਹੇ ਹੋ, ਦੁਰਗੰਧੀ ਆਏਗੀ, ਮੈਲੇ ਦਾ ਢੇਰ ਬਣ ਜਾਏਗਾ, ਕੀੜੇ ਚੱਲਣਗੇ, ਉਹਦੇ ਨਾਲ ਦੂਜਿਆਂ ਨੂੰ ਵੀ ਪਰੇਸ਼ਾਨੀ, ਆਪ ਨੂੰ ਵੀ ਪਰੇਸ਼ਾਨੀ। ਇਹੀ ਕੁਝ ਅੱਜ ਹੋ ਰਿਹਾ ਹੈ। ਅੱਜ ਸਾਡੇ ਕਰਮਾਂ ਕਰਕੇ ਦੂਜੇ ਵੀ ਪਰੇਸ਼ਾਨ ਨੇ, ਪਰਿਵਾਰ ਪਰੇਸ਼ਾਨ ਹੈ, ਸਮਾਜ ਪਰੇਸ਼ਾਨ ਹੈ। ਪਰੇਸ਼ਾਨੀ ਨਹੀਂ ਤੇ ਹੋਰ ਕੀ ਹੈ? ਕੌਣ ਕਹਿ ਰਿਹਾ ਤੁਹਾਨੂੰ ਡਰੱਗ ਦੀ ਤਸਕਰੀ ਤੁਸੀਂ ਕਰਦੇ ਹੋ, ਬੰਦਿਆਂ ਦੀ ਤਸਕਰੀ ਤੁਸੀਂ ਕਰਦੇ ਹੋ, ਬੇਈਮਾਨੀ ਤੁਸੀਂ ਕਰਦੇ ਹੋ, ਠੱਗੀ ਤੁਸੀਂ ਕਰਦੇ ਹੋ, ਨਿੰਦਾ ਤੁਸੀਂ ਕਰਦੇ ਹੋ, ਚੁਗਲੀ ਤੁਸੀਂ ਕਰਦੇ ਹੋ, ਤੇ ਉਸ ਤੋਂ ਬਾਅਦ ਫਿਰੌਤੀਆਂ ਤੁਸੀਂ ਮੰਗਦੇ ਹੋ, ਕਤਲੋ ਗਾਰਤ ਤੁਸੀਂ ਕਰਦੇ ਹੋ, ਭਾਵੇਂ ਧਰਮ ਦਾ ਨਾਂ ਦੇ ਕੇ ਕਰੋ, ਭਾਵੇਂ ਰਾਜਨੀਤੀ ਦਾ। ਤੇ ਸਾਰਾ ਕੁਝ ਮਨ ਦੀ ਮੈਲ ਵਿੱਚੋਂ ਪੈਦਾ ਹੋ ਰਿਹਾ, ਕਿੱਥੋਂ ਪੈਦਾ ਹੋ ਰਿਹਾ? ਅਗਰ ਮਨ ਦੇ ਅੰਦਰ ਮੈਲਾ ਵਿਚਾਰ ਨਹੀਂ ਹੈ ਤੇ ਮੈਲ ਕਰਮ ਦੇ ਰਾਹੀਂ ਬਾਹਰ ਆ ਕਿਵੇਂ ਜਾਏਗੀ? ਚੋਰੀ ਦਾ ਵਿਚਾਰ ਪਹਿਲਾਂ ਅੰਦਰ ਬਣਦਾ ਹੈ, ਬਾਅਦ ਵਿੱਚ ਚੋਰੀ ਹੁੰਦੀ ਹੈ। ਬੇਈਮਾਨੀ ਦਾ ਵਿਚਾਰ ਪਹਿਲਾਂ ਅੰਦਰ ਬਣਦਾ ਹੈ, ਬਾਅਦ ਵਿੱਚ ਬੇਈਮਾਨੀ ਹੁੰਦੀ ਹੈ। ਇਹਨੂੰ ਐਵੇਂ ਸਮਝ ਲਓ ਵੀ ਜਿਵੇਂ ਕੋਈ ਆਰਕੀਟੈਕਟ ਨਕਸ਼ਾ ਬਣਾਉਂਦਾ ਹੈ ਨਾ, ਤੇ ਪਹਿਲਾਂ ਮਨ ਤੇ, ਪਹਿਲਾਂ ਕਾਗਜ਼ ਤੇ ਬਣਾਉਂਦਾ ਹੈ, ਤਾਂ ਉਹ ਜ਼ਮੀਨ ਦੇ ਉੱਤੇ ਬਿਲਡਿੰਗ ਬਣੀ ਹੋਈ ਨਜ਼ਰ ਪੈਂਦੀ ਹੈ। ਪਹਿਲਾਂ ਨਕਸ਼ਾ ਬਣਦਾ ਹੈ ਤੁਹਾਡੇ ਅੰਦਰ, ਮੈਂ ਚੋਰੀ ਕਰਨੀ, ਯਾਰੀ ਕਰਨੀ, ਠੱਗੀ ਕਰਨੀ, ਕਤਲੋ ਗਾਰਤ ਕਰਨਾ ਹੈ, ਫਿਰੌਤੀ ਮੰਗਣੀ, ਆਹ ਕਰਨਾ ਹੈ, ਉਹ ਕਰਨਾ ਹੈ। ਉਦੋਂ ਬਾਅਦ ਤੁਹਾਡਾ ਕਰਮ ਸਾਹਮਣੇ ਆਉਂਦਾ ਹੈ ਤੇ ਕਰਮਾਂ ਦੇ ਨਾਲ ਫਿਰ ਸਮਾਜ ਦੁਖੀ ਹੁੰਦਾ ਹੈ, ਪਰੇਸ਼ਾਨ ਹੁੰਦਾ ਹੈ। ਤੇ ਫਿਰ ਮੈਂ ਕਹਿੰਦਾ ਸਾਡੇ ਸਮਾਜ ਦੇ ਅੰਦਰ, ਪੰਜਾਬੀ ਭਾਈਚਾਰੇ ਦੇ ਅੰਦਰ ਇਹ ਕਿਉਂ? ਸਾਡੇ ਕੋਲ ਤੇ ਗੁਰੂ ਗ੍ਰੰਥ ਸਾਹਿਬ ਜਿਹਾ ਖਜ਼ਾਨਾ ਹੀ ਬੜਾ ਅਮੋਲਕ ਹੈ, ਪਰ ਖਜ਼ਾਨਾ ਕੀ ਕਰੇ ਜੇ ਕਰੇਗਾ, ਜੇ ਖਜ਼ਾਨੇ ਨੂੰ ਵਰਤੋਗੇ ਤਾਂ ਹੀ ਖਜ਼ਾਨੇ ਦਾ ਲਾਭ ਮਿਲੇਗਾ ਨਾ, ਵਰਨਾ ਖਜ਼ਾਨੇ ਦਾ ਲਾਭ ਆਪਣੇ ਆਪ ਕਿਵੇਂ ਮਿਲੇਗਾ? ਭੋਜਨ ਬਣਾ ਕੇ ਸਲੈਬ ਦੇ ਉੱਤੇ ਪਿਆ ਹੈ, ਬੜਾ ਚੰਗਾ ਹੋਵੇ, ਸਵਾਦਿਸ਼ਟ ਹੋਵੇ, ਖਾਓਗੇ ਨਹੀਂ ਤੇ ਭੁੱਖ ਕਿਵੇਂ ਮਿਟੇਗੀ? ਪਾਣੀ ਪਿਆ ਹੋਵੇ, ਪੀਓਗੇ ਨਹੀਂ, ਪਿਆਸ ਕਿਵੇਂ ਮਿਟੇਗੀ? ਗੁਰੂ ਗ੍ਰੰਥ ਸਾਹਿਬ ਜੀ ਦਾ ਗਿਆਨ ਕੋਲੇ, ਵਰਤੋਗੇ ਨਹੀਂ, ਲਓਗੇ ਨਹੀਂ ਤੇ ਲਾਭ ਕਿਵੇਂ ਮਿਲੇਗਾ? ਤੋ ਖੈਰ, ਮੈਂ ਗੱਲ ਕਰ ਰਿਹਾ ਸਾਂ, ਫਿਰ ਬਿਮਾਰੀਆਂ ਬਣਦੀਆਂ ਨੇ, ਬਿਮਾਰੀਆਂ ਦੇ ਨਾਲ ਆਖਰ ਸਾਡੀ ਮੌਤ ਹੁੰਦੀ ਹੈ ਮਾਨਸਿਕ ਤੌਰ ਤੇ, ਜਿਹੜੀ ਅੱਜ ਬਹੁਤ ਵੱਡੀ ਗਿਣਤੀ ਵਿੱਚ ਨਜ਼ਰ ਆ ਰਹੀ। ਇੱਕ ਅੱਧੀ ਉਦਾਹਰਨ ਮੇਰੇ ਸਾਹਮਣੇ ਹੋਰ ਆ ਗਈ। ਜਿਹੜੀ ਚੀਜ਼ ਅੰਦਰ ਪਾ ਰਹੇ ਹੋ ਨਾ, ਉਹਦਾ ਰਿਲੀਜ਼ ਹੋਣਾ, ਉਹਦਾ ਬਾਹਰ ਕੱਢਣਾ ਬੜਾ ਜ਼ਰੂਰੀ ਹੈ। ਬਰਸਾਤਾਂ ਹੁੰਦੀਆਂ ਨੇ, ਮੈਂ ਉਦਾਹਰਨ ਦੇ ਰਿਹਾ, ਨੰਗਲ ਡੈਮ ਦੇ ਵਿੱਚ ਨਦੀਆਂ ਦੇ ਰਾਹੀਂ, ਪਹਾੜਾਂ ਦੇ ਰਾਹੀਂ ਪਾਣੀ ਉੱਤੋਂ ਥੱਲੇ ਆ ਰਿਹਾ ਤੇ ਜਦੋਂ ਪਾਣੀ ਬਹੁਤ ਵੱਧ ਜਾਂਦਾ ਹੈ, ਲੱਗਦਾ ਹੈ ਸੰਭਾਲ ਨਹੀਂ ਪਾਏਗਾ, ਪਾਣੀ ਨੂੰ ਆਪਣੇ ਆਪ ਰਿਲੀਜ਼ ਕਰਨਾ ਪੈਂਦਾ ਹੈ, ਸਰਕਾਰ ਰਿਲੀਜ਼ ਕਰ ਦਿੰਦੀ, ਭਾਵੇਂ ਉਹਦੇ ਨਾਲ ਸ਼ਹਿਰਾਂ ਪਿੰਡਾਂ ਦਾ ਨੁਕਸਾਨ ਹੋਵੇ, ਪਰ ਉਹਨਾਂ ਨੂੰ ਪਤਾ ਹੈ ਹੁਣ ਨੁਕਸਾਨ ਹੋਏਗਾ ਥੋੜਾ, ਤੇ ਜੇ ਨੰਗਲ ਡੈਮ ਕਿਧਰੇ ਟੁੱਟ ਗਿਆ ਤੇ ਨੁਕਸਾਨ ਕਿੰਨਾ ਵੱਡਾ ਹੋਏਗਾ ਉਹਦਾ ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ। ਤੋ ਖੈਰ, ਆਪਣੇ ਅੰਦਰ ਸਾਰਾ ਦਿਨ ਬੁਰਾਈ ਨੂੰ ਪਾਓ ਨਾ, ਬੁਰਾਈ ਨੂੰ ਕੱਢਣ ਦਾ ਯਤਨ ਵੀ ਕਰੋ ਤਾਂ ਕਿ ਤੁਸੀਂ ਡਿਪਰੈਸ਼ਨ ਤੋਂ ਬਚ ਸਕੋ, ਤੁਸੀਂ ਸਟ੍ਰੈਸ ਤੋਂ ਬਚ ਸਕੋ, ਤੁਹਾਡੀ ਸੋਚ ਚੰਗੀ ਬਣੇ, ਕਰਮ ਚੰਗੇ ਬਣਨ, ਲੋਕਾਂ ਨੂੰ ਵੀ ਲਾਭ, ਤੁਹਾਨੂੰ ਵੀ ਲਾਭ, ਤੁਸੀਂ ਵੀ ਸਕੂਨ ਵਿੱਚ, ਲੋਕ ਵੀ ਸਕੂਨ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।